ਘੋੜਿਆਂ ਦੇ ਪਿੱਛੇ ਬੰਨ੍ਹ ਲਿਆ ਵਜ਼ੀਰ ਖਾਂ। ਤੇ ਛੱਪੜ ਝਿੜੀ ਤੋਂ ਵੀਹ ਕਿਲੋਮੀਟਰ ਸੀ ਸਰਹੰਦ, ਵੀਹ ਕਿਲੋਮੀਟਰ ਘੜੀਸ ਕੇ ਉਹਨੂੰ ਸਰਹੰਦ ਲੈ ਗਏ। ਹੰਕਾਰ ਵਿੱਚ ਆਏ ਜਿੱਥੇ ਸਾਹਿਬਜ਼ਾਦਿਆਂ ਨੂੰ ਨੀਹਾਂ 'ਚ ਚਿਣਵਾਇਆ ਸੀ। ਵਜ਼ੀਰ ਖਾਂ ਨੇ ਕਿਹਾ ਸੀ ਕਿ ਦਿੱਲੀ ਦੇ ਤਖਤਾਂ ਤੇ ਰਾਜੇ ਬਦਲਦੇ ਰਹਿੰਦੇ ਆ ਤੇ ਸਰਹੰਦ ਦਾ ਮੈਂ ਹੀ ਆ। ਇੱਥੇ ਵਜ਼ੀਰ ਖਾਂ ਸੀ, ਵਜ਼ੀਰ ਖਾਂ ਹੈ ਤੇ ਵਜ਼ੀਰ ਖਾਂ ਹੀ ਰਹੇਗਾ। ਵਜ਼ੀਰ ਖਾਂ ਨੂੰ ਲਹੂ ਲੁਹਾਨ ਗੁਰੂ ਦੇ ਸਿੱਖ ਸਰਹੰਦ ਦੀਆਂ ਗਲੀਆਂ ਵਿੱਚੋਂ ਘੜੀਸ ਰਹੇ ਨੇ ਘੋੜਿਆਂ ਦੇ ਪਿੱਛੇ ਬੰਨ੍ਹ ਕੇ। ਉਸ ਤੋਂ ਬਾਅਦ ਉਹਨੂੰ ਸਰਹੰਦ ਦੇ ਸਾਰੇ ਲੋਕਾਂ ਸਾਹਮਣੇ ਇੱਕ ਜੰਡ ਦੇ ਦਰਖਤ ਤੇ ਰੱਸਾ ਪਾ ਕੇ ਉਹਨੂੰ ਪੁੱਠਾ ਟੰਗਿਆ ਗਿਆ ਤੇ ਥੱਲੇ ਪਰਾਲੀ ਰੱਖ ਕੇ ਥੋੜ੍ਹੀ ਜਿਹੀ ਅੱਗ ਲਗਾਈ। ਉਹਦਾ ਸਰੀਰ ਇੱਕਦਮ ਨਹੀਂ ਮੱਚਿਆ, ਉਹਦਾ ਅੱਧ ਮੱਚਿਆ ਜਿਹਾ ਸਰੀਰ ਹੋ ਗਿਆ। ਫਿਰ ਉਹਦੇ ਬਾਅਦ ਉਹਨੂੰ ਗਿਰਝਾਂ, ਬਾਜ, ਇੱਲਾਂ ਆ ਕੇ ਉਹਦੇ ਸਰੀਰ ਨੂੰ ਨੋਚ-ਨੋਚ ਕੇ ਖਾਧਾ। ਕਹਿੰਦੇ ਜਿਹੜਾ ਵਜ਼ੀਰ ਖਾਨ ਸੀ, ਉਹਨੇ ਜਦੋਂ ਬਾਬਾ ਬੰਦਾ ਸਿੰਘ ਬਹਾਦਰ ਨੂੰ ਥੱਲੇ ਆ ਕੇ ਲੜਦਿਆਂ ਦੇਖਿਆ ਤੇ ਉਹ ਹਰਾਮੀ ਸੀ, ਉਹਨੂੰ ਸੀ ਕਿ ਮੈਂ ਪਿੱਠ